ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ City Home News. ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਲੋਕ ਸਭਾ ਦੇ ਇਲੈਕਸ਼ਨਸ ਨੇੜੇ ਆ ਰਹੇ ਨੇ। ਇੱਥੇ ਦੀ ਜਨਤਾ ਦੇ ਕੋਲੋਂ ਪੁੱਛਦੇ ਹਾਂ ਕਿ ਆਉਣ ਵਾਲੇ ਟਾਈਮ ਤੇ ਕਿਹਦੀ ਆਏਗੀ ਸਰਕਾਰ ਤੇ ਕਿਹਦੀ ਹੋਏਗੀ ਹਾਰ।
ਦੇਖੋ ਜੀ, ਉਮੀਦ ਤਾਂ ਜੋ ਵੀ ਅਸੀਂ ਕਾਂਗਰਸ ਦੇ ਸਪੋਰਟਰ ਹਾਂ ਜ਼ਿਆਦਾਤਰ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਜੋ ਵੀ ਸਾਰਾ ਅੰਬਾਨੀ ਅਡਾਨੀਆਂ ਦੇ ਹਵਾਲੇ ਸਾਰਾ ਦੇਸ਼ ਕਰ ਛੱਡਿਆ ਮੋਦੀ ਸਰਕਾਰ ਨੇ। ਕੁਛ ਇਹਨਾਂ ਕੋ ਹੋਇਆ ਨਹੀਂ, ਬਸ ਚਮਚੇ ਵਜਾ ਲਓ, ਥਾਲੀਆਂ ਵਜਾ ਲਓ, ਧਰਮ ਦੇ ਨਾਂ ਤੇ ਜੋ ਵੀ ਬਸ ਵੋਟਾਂ ਲੈ ਰਹੇ ਆ। ਪਰ ਦੇਖਣਾ ਚਾਹੀਦਾ ਨਾ ਅਸਲ ਜ਼ਿੰਦਗੀ 'ਚ ਲੋਕ ਕੀ ਕਰ ਰਹੇ ਆ। ਸਭ ਤੋਂ ਜ਼ਿਆਦਾ ਬੇਰੋਜ਼ ਬੇਰੁਜ਼ਗਾਰ ਚੱਲ ਰਿਹਾ ਦੁਨੀਆ 'ਚ, ਕੋਈ ਕਿਸੇ ਕੋਲ ਕੰਮ ਨਹੀਂ। ਹੁਣ ਤੁਸੀਂ ਦੇਖ ਹੀ ਸਕਦੇ ਹੋ ਇੱਥੇ ਕੋਈ ਕਿਸੇ ਨੂੰ ਬਾ ਵੀਡੀਓ ਬਣਾ ਲਈਆਂ, ਰੀਲਾਂ ਬਣਾ ਲਈਆਂ, ਇਹ ਉਹ ਸਾਰਾ ਪੈਸਾ ਅੰਬਾਨੀ ਅਡਾਨੀ ਲੈ ਰਹੇ ਆ। ਜੋ ਵੀ ਪ੍ਰਾਈਵੇਟ ਕੰਪਨੀਆਂ ਕਰਤੀਆਂ ਸਾਰਾ ਕੁਛ, ਏਅਰਪੋਰਟ ਪ੍ਰਾਈਵੇਟ ਕਰਤੇ, ਰੇਲਵੇ ਅੱਡਾ ਸਾਰਾ ਕੁਛ ਪ੍ਰਾਈਵੇਟ ਕਰਤਾ। ਉਹੀ ਆ ਨਾ, ਦੇਖਣਾ ਚਾਹੀਦਾ ਵੀ ਸਰਕਾਰ ਨੂੰ ਪੈਸਾ ਕਿੱਥੋਂ ਆਉਣਾ। ਕਰਜ਼ਾ ਲੈ ਲੈ ਕਹਿ ਰਿਹਾ ਵੀ ਚਲੋ ਜੀ ਉਹ ਰੋਡ ਬਣਾਤੇ, ਇਹ ਕਰਤਾ, ਉਹ ਕਰਤਾ। ਪ੍ਰਾਈਵੇਟ ਕੰਪਨੀਆਂ ਸਾਰੀਆਂ ਟੋਲ ਲੋਕਾਂ ਤੋਂ ਵਸੂਲੀ ਜਾਂਦਾ, ਕੀ ਤੇ ਕੀ ਕਰੀ ਜਾਂਦੇ ਆ, ਉਸ ਬਾਰੇ ਕੁਝ ਪਤਾ ਨਹੀਂ। ਅੰਧ ਭਗਤ ਲੋਕ ਬਣੇ ਆ, ਫਿਰ ਵੀ ਮੋਦੀ ਮੋਦੀ ਕਰੀ ਜਾ ਰਹੇ ਆ। ਸਮਝ ਨਹੀਂ ਲੱਗਦੀ ਕਿਸ ਬੇਸ ਤੇ। ਕੁਛ ਦੇਖੋ ਤਾਂ ਸਹੀ, ਕੁਛ ਹੋਇਆ ਨਹੀਂ। ਇਹ ਕਹਿ ਦਿੰਦੇ ਆ ਕਾਂਗਰਸ ਨੇ ਕੀ ਕੀਤਾ, ਕਾਂਗਰਸ ਨੇ ਕੀ ਕੀਤਾ। ਮੀਡੀਆ ਵੀ ਅੱਜ ਕੱਲ੍ਹ ਇੱਦਾਂ ਹੋਈ ਪਈ ਆ ਵੀ ਜ਼ਿਆਦਾਤਰ ਅੰਧ ਭਗਤ ਬਣੇ ਆ, ਮੋਦੀ ਸਪੋਰਟਰ ਕਰਦੇ। ਕੋਈ ਉਹਨਾਂ ਦੇ ਖਿਲਾਫ ਬੋਲਦਾ, ਮੀਡੀਆ ਪਹਿਲਾਂ ਅੱਗੇ ਹੋ ਜਾਂਦੀ ਆ ਵੀ ਨਹੀਂ ਇੱਦਾਂ ਦਾ। ਮੌਜੂਦਾ ਸਰਕਾਰ ਨਾਲ ਸਵਾਲ ਕਰਨੇ ਚਾਹੀਦੇ ਆ ਕਿ ਜਿਹੜੀ ਬੀਤੀ ਸਰਕਾਰ ਉਹਨਾਂ ਨਾਲ ਸਵਾਲ ਕਰਨੇ ਚਾਹੀਦੇ ਆ? ਆਮ ਲੋਕਾਂ ਨੂੰ ਤੇ ਮੀਡੀਆ ਨੂੰ ਇਹ ਸੋਚਣਾ ਚਾਹੀਦਾ ਆ ਵੀ ਆਪਾਂ ਪੁਰਾਣੀਆਂ ਸਰਕਾਰਾਂ ਨੂੰ ਛੱਡ ਕੇ ਜੋ ਮੌਜੂਦਾ ਸਰਕਾਰ ਆਪਾਂ ਉਹਦੇ ਨਾਲ ਸਵਾਲ ਕਰੀਏ ਵੀ ਤੁਸੀਂ ਕੀ ਕੀਤਾ। ਉਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ 'ਚ ਦੇਣਾ ਚਾਹੀਦਾ। ਸਾਡੇ ਹਿਸਾਬ ਨਾਲ ਤਾਂ ਕਾਂਗਰਸ ਸਾਡੀ ਪਹਿਲੀ ਚੋਇਸ ਆ, ਬੈਸਟ ਆ। ਸਾਨੂੰ ਤਾਂ ਕੁਛ ਨਹੀਂ ਦਿਖ ਰਿਹਾ ਅਜੇ ਤੱਕ। ਜੋ ਵੀ ਹੁਣ ਜਿੱਦਾਂ ਤੁਹਾਨੂੰ ਪਤਾ ਕਿਸਾਨ ਧਰਨੇ ਤੇ ਮੋਰਚਾ ਲੱਗਿਆ ਹੋਇਆ, ਉਹਨਾਂ ਨੂੰ ਖਾਲਿਸਤਾਨੀ ਦੱਸ ਦਿੰਦੇ ਆ, ਅਗਲਿਆਂ ਨੂੰ ਕੋਈ ਆਪਣਾ ਹੱਕ ਨਹੀਂ ਆ, ਆਪਣਾ ਨੂੰ ਕੋਈ ਉਹਨਾਂ ਦਾ ਹੱਕ ਲਈ, ਅਗਲੇ ਹੱਕ ਲਈ ਬੈਠੇ ਆ, ਉਹਨਾਂ ਨੂੰ ਕਿੱਥੇ ਆਉਣ ਜਾਣ ਦਾ ਨਹੀਂ ਦੇ ਰਹੇ। ਕੋਈ ਦਿੱਲੀ ਜਾਣਾ ਚਾਹੁੰਦੇ ਅਗਲਿਆਂ ਨੂੰ, ਉਹਨਾਂ ਨੂੰ ਉੱਥੇ ਜਾਣ ਨਹੀਂ ਦੇ ਰਹੇ, ਉਹਨਾਂ ਦੇ ਲਾਠੀ ਚਾਰਜ ਕੀਤਾ ਜਾ ਰਿਹਾ, ਜੋ ਕਿ ਬਿਲਕੁਲ ਗਲਤ ਆ, ਆਪਣੇ ਸੰਵਿਧਾਨ ਦੇ ਖਿਲਾਫ ਆ ਸਭ ਕੁਛ। ਤੇ ਇਹ ਸੋਚਣਾ ਚਾਹੀਦਾ ਇੱਕ ਤਾਨਾਸ਼ਾਹੀ ਸਰਕਾਰ ਆ ਜੋ ਵੀ ਸਾਡੇ ਹਿਸਾਬ ਨਾਲ ਤਾਂ ਚੱਲ ਰਹੀ ਆ। ਸਾਨੂੰ ਤਾਂ ਕੋਈ ਨਹੀਂ ਲੱਗਦਾ ਜੀ, ਬਸ ਅੰਕੜੇ ਗਿਣਾ ਦਿੰਦੇ ਆ, ਅਸੀਂ ਇਹ ਕਰਤਾ, ਉਹ ਕਰਤਾ। ਕੁਝ ਦਿਖਾਓ, ਕੋਈ ਸਬੂਤ ਦਿਖਾਓ, ਕੁਛ ਪੇਪਰ ਦਿਖਾਓ, ਕੁਛ ਪਤਾ ਲੱਗੇ ਕਿੱਥੇ ਕੀ ਹੋ ਰਿਹਾ, ਕੁਛ ਆਪਣਾ ਚਾਨਣ ਤਾਂ ਪਾਓ। ਐਜੂਕੇਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਐਜੂਕੇਸ਼ਨ ਤੇ ਤਾਂ ਇਹਨਾਂ ਨੇ ਕਈ ਤਰ੍ਹਾਂ ਦੇ ਟੈਕਸ ਲਾਤੇ ਆ, ਜੋ ਕਿ ਪਹਿਲਾ ਦੇਸ਼ ਬਣ ਗਿਆ ਐਜੂਕੇਸ਼ਨ ਤੇ ਟੈਕਸ ਲਾਉਣ ਵਾਲਾ ਭਾਰਤ। ਤੋਂ ਇਹਨਾਂ ਨੂੰ ਦੇਖਣਾ ਚਾਹੀਦਾ, ਇਹ ਆਪ ਹੀ ਨਹੀਂ ਚਾਹੁੰਦੇ ਕਿ ਕੋਈ ਐਜੂਕੇਸ਼ਨ ਐਜੂਕੇਸ਼ਨ ਹੋਵੇ ਹੋਣ ਲੋਕੀ, ਉਹਨਾਂ ਨੂੰ ਕੁਛ ਪਤਾ ਹੀ ਨਹੀਂ ਆ। ਉਹ ਆਪ ਹੀ ਨਹੀਂ ਚਾਹੁੰਦੇ, ਉਹ ਬਸ ਇਹ ਚਾਹੁੰਦੇ ਵੀ ਬਸ ਜੋ ਅਸੀਂ ਕਹਿ ਤਾ ਸਾਡੇ ਪਿੱਛੇ ਪਿੱਛੇ ਲੋਕ ਤੁਰੇ ਰਹਿਣ, ਬਸ ਵੀ ਥਾਲੀਆਂ ਵਜਾ ਲਓ, ਚਮਚੇ ਵਜਾ ਲਓ, ਇਹ ਕਰ ਲਓ, ਉਹ ਕਰ ਲਓ ਬਸ।
ਅਕਾਲੀ ਸਰਕਾਰ ਦੇ ਬਾਰੇ ਕੀ ਕਹੋਗੇ?
ਅਕਾਲੀ ਸਰਕਾਰ ਵੀ ਠੀਕ ਆ, ਚਲੋ ਹੁਣ
ਉਹਨਾਂ- ਉਹਨਾਂ ਦੇ ਕੰਮ ਕਿੱਦਾਂ ਦੇ ਲੱਗੇ?
ਠੀਕ ਆ, ਕੰਮ ਠੀਕ ਸੀਗੇ ਉਹਨਾਂ ਦੇ ਵੀ, ਗਰੀਬਾਂ ਦੀ ਫਾਲਤ ਕਰਦੇ ਠੀਕ ਸੀਗੇ, ਆਪਾਂ ਕਿਸੇ ਨੂੰ ਕਹਿੰਦੇ ਨਹੀਂ ਮਾੜਾ। ਬਾਕੀ ਠੀਕ ਆ, ਆਪਣੀ ਆਪਣੀ ਜਗ੍ਹਾ ਸਾਰੇ ਠੀਕ ਆ ਬਸ।
ਪੰਜਾਬ 'ਚ ਆਪ ਸਰਕਾਰ ਹੈ, ਇਹਨਾਂ ਦੇ ਕੰਮ ਕਿੱਦਾਂ ਦੇ ਲੱਗੇ?
ਇਹਨਾਂ ਦੇ ਕੁਛ ਹੱਦ ਤੱਕ ਠੀਕ ਆ, ਬਾਕੀ ਹੁਣ ਦੇਖੋ ਹੁਣ ਚੱਲੀ ਜਾਂਦਾ, ਹਰੇਕ ਨੂੰ ਟਾਈਮ ਦੇਣਾ ਚਾਹੀਦਾ ਜੋ ਵੀ ਆ। ਪਰ ਜੋ ਵੀ ਸੈਂਟਰ ਦੇ ਤਾਂ ਮਾੜਾ ਹੀ ਹਾਲ ਆ ਜੋ ਵੀ। ਚਲੋ ਪੰਜਾਬ ਦਾ ਤਾਂ ਹੁਣ ਤੁਸੀਂ ਦੇਖ ਸਕਦੇ ਹੋ। ਚਲੋ ਆਪਾਂ ਕਾਂਗਰਸ ਸਪੋਰਟਰ ਆ, ਪਰ ਫਿਰ ਵੀ ਅਸੀਂ ਕਹਿੰਦੇ ਜੋ ਕੰਮ ਸਹੀ ਆ ਸਹੀ ਆ, ਜੋ ਵੀ ਕਰ ਰਹੇ ਆ ਮਾੜਾ ਮੋਟਾ ਚਲੋ ਚੱਲੀ ਜਾਂਦਾ ਇਹਨਾਂ ਦਾ, ਠੀਕ ਆ।
ਆਉਣ ਵਾਲੇ ਟਾਈਮ ਤੇ ਪੰਜਾਬ 'ਚ ਕਿਹਦੀ ਸਰਕਾਰ ਤੁਸੀਂ ਦੇਖਣਾ ਚਾਹੁੰਦੇ ਹੋ?
ਅਸੀਂ ਤਾਂ ਕਾਂਗਰਸ ਦੀ ਦੇਖਣਾ ਚਾਹੁੰਦੇ ਆ ਜੀ। ਦਿਲ ਦਿਲ ਤੋਂ ਆਵਾਜ਼ ਆ, ਦਿਲ ਤੋਂ ਸਪੋਰਟ ਆ ਕਾਂਗਰਸ ਲਈ, ਦਿਲ 'ਚ ਵਸੀ ਆ ਕਾਂਗਰਸ, ਕਾਂਗਰਸ ਹੀ ਦੇਖਣਾ ਚਾਹਾਂਗੇ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਮੰਗੀ ਸੰਧੂ ਨੇ ਕਿਹਾ ਕਿ ਉਹ ਕਾਂਗਰਸ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ, ਉਹ ਚਾਹੁੰਦੇ ਨੇ ਕਿ ਪੰਜਾਬ ਵਿੱਚ ਸਿਰਫ ਕਾਂਗਰਸ ਦੀ ਸਰਕਾਰ ਆਵੇ।
ਸਰ ਦੇਖੋ ਜੀ, ਮੈਨੂੰ ਜ਼ਿਆਦਾ ਇੰਟਰਸਟ ਨਹੀਂ ਪੋਲੀਟਿਕਸ ਵਿੱਚ, ਪਰ ਇਹ ਕਿ ਜਦੋਜਹਿਦ ਚੱਲਦੀ ਪਈ ਹੈ ਜੀ, ਆਪ ਤੇ ਬੀਜੇਪੀ ਵਿੱਚ ਜੰਗ ਹੋਏਗੀ ਜੀ। ਤੇ ਮੈਨੂੰ ਲੱਗ ਰਿਹਾ ਜੀ ਕਿ ਜਿਸ ਤਰ੍ਹਾਂ ਸੈਂਟਰ ਗੌਰਮੈਂਟ 'ਚ ਜਿਸ ਤਰ੍ਹਾਂ ਬੀਜੇਪੀ ਹੈ ਜੀ, ਹੋ ਸਕਦਾ ਕਿ ਬੀਜੇਪੀ ਆਏ ਜੀ। ਹਾਂ, ਬਾਕੀ ਕੰਮ ਤੇ ਆਪ ਨੇ ਬਹੁਤ ਵਧੀਆ ਕੀਤੇ ਜੀ। ਦੇਖੋ ਅਸੀਂ ਤੇ ਆ ਜੀ ਸਿਵਲ ਬੰਦੇ ਜੀ, ਸਿਵਲੀਅਨ ਆਮ ਆਦਮੀ ਜੀ, ਕਿ ਸਾਨੂੰ ਜੋ ਬੈਨੀਫਿਟ ਜਿਸ ਤਰ੍ਹਾਂ ਆਪ ਨੇ ਵਧੀਆ ਕੰਮ ਕੀਤੇ ਆ ਜੀ, ਇੱਕ ਤਾਂ ਬਿੱਲ ਬੁੱਲ ਮਾਫ ਕੀਤੇ ਆ ਜੀ। ਪਿਛਲੇ ਤੁਹਾਨੂੰ ਦੱਸ ਦਈਏ ਦੋ ਸਾਲ ਤੋਂ ਕੋਈ ਬਿੱਲ ਬੁੱਲ ਨਹੀਂ ਆ ਰਿਹਾ ਜੀ, ਠੀਕ ਹੈ ਜੀ। ਤੇ ਕੁਛ ਕੰਮ ਇਹੋ ਜਿਹੇ ਜਿਸ ਤਰ੍ਹਾਂ ਮੇਰੀ ਗੁੜੀਆ ਪਲੇਅਰ ਹੈ ਜੀ ਇੱਕ, ਤੇ ਭਗਵੰਤ ਮਾਨ ਜੀ ਕਾਫੀ ਨਾ ਕੁਛ ਕਰਦੇ ਪਏ ਜੀ ਖੇਡਾਂ ਪ੍ਰਤੀ, ਬੱਚਿਆਂ ਨੂੰ ਬਹੁਤ ਅਵਾ ਅਵਾਰਡ ਦੇ ਰਿਹਾ ਜੀ ਤੇ ਪ੍ਰੋਤਸਾਹਿਤ ਕਰਦੇ ਖੇਡਾਂ ਨੂੰ। ਤੇ ਮੈਂ ਤਾਂ ਇਹੀ ਚਾਹਾਂਗਾ ਜੀ ਆਮ ਆਦਮੀ ਪਾਰਟੀ ਆਏ ਜੀ। ਦੇਖੋ ਮੈਨੂੰ ਜ਼ਿਆਦਾ ਇੰਟਰਸਟ ਹੈ ਨਹੀਂ ਹੈ, ਬਟ ਹੈ ਕਿ ਜਿਸ ਤਰ੍ਹਾਂ ਮੋਦੀ ਦੀ ਬੱਲੇ ਬੱਲੇ ਜੀ ਪੂਰੇ ਆਲ ਓਵਰ ਵਰਲਡ 'ਚ ਜੀ, ਤੇ ਉੱਥੋਂ ਲੱਗਦਾ ਕਿ ਵਧੀਆ ਕੰਮ ਕਰ ਰਹੀ ਹੈ ਜੀ। ਪੂਰੇ ਆਲ ਓਵਰ ਵਰਲਡ 'ਚ ਇੰਡੀਆ ਨੂੰ ਸਾਰੇ ਜਾਣਦੇ ਜੀ, ਇਸ ਮੋਦੀ ਕਰਕੇ ਜਾਣਦੇ ਜੀ। ਕੁਝ ਸੈਂਟਰ ਗੌਰਮੈਂਟ ਕੁਛ ਇਸ ਤਰ੍ਹਾਂ ਪ੍ਰੋਜੈਕਟ, ਜਿਸ ਤਰ੍ਹਾਂ ਹੁਣ ਤੁਸੀਂ ਲੈ ਲਓ ਜੀ, ਸਭ ਤੋਂ ਵਧੀਆ ਕੰਮ ਜਿਹੜਾ ਰਾਮ ਮੰਦਿਰ ਵਾਲਾ ਜੀ ਮੋਦੀ ਨੇ ਕੀਤਾ ਜੀ। ਹੋਰ ਇੱਕ ਆਪਣਾ ਕਸ਼ਮੀਰ ਦੀ ਤਿੰਨ ਸੌ ਸੱਤਰ ਜਿਹੜੀ ਧਾਰਾ ਸੀ ਉਹ ਵੀ ਤੋੜੀ ਹੈ ਜੀ। ਕੁਛ ਇਸ ਤਰ੍ਹਾਂ ਦੇ ਵੱਡੇ ਵੱਡੇ ਕੰਮ ਹੈ ਜੀ ਜੋ ਮੋਦੀ ਨੇ ਕੀਤੇ ਹੈ ਜੀ।
I think यहाँ पे मोदी का ज़्यादा बोलबाला इस टाइम पे चल रहा है, तो I think शायद मोदी जी वापस आएंगे, क्योंकि उन्होंने काफ़ी लोगों के जैसे जो संत वगैरह सभी इकट्ठे हुए थे उन पे ऊपर उन्होंने अच्छा इंप्रेशन डाला हुआ है अपना इस टाइम पे, तो मुझे तो लग रहा है कि यही सरकार दोबारा वापस आएगी।
वो इम्प्रेशन डाला है इसलिए सरकार आएगी।
हाँ, लोग तो जो दिखता है, जो लोग दिखावे पे ज़्यादा आते हैं, उनके बहकावे में आते हैं ज़्यादा, और ज़्यादा से जो संत लोग जो जिनकी यूनिटी आजकल ज़्यादा है, तो नेचुरली उनके वोट्स ज़्यादा होंगे। देखो सर, इतनी जनता है पूरे हिंदुस्तान में, एक एक अकाउंट में पंद्रह पंद्रह लाख डालेंगे तो कहाँ जाएगा, मतलब इंडिया कहाँ जाएगा, बताओ ना, सरकार कैसे चलाएंगे वो। आया तो नहीं है, पता नहीं अब किस तरीके से आएगा, क्या पता आगे आए, अब हमें नहीं पता इस बारे में। हाँ, कहा तो था, बट देखो सर, कहा था काला धन वापस लाएंगे, लेकिन लाएंगे उसी टाइम थोड़े वापस आएगा, टाइम तो लगता है ना। अब नेक्स्ट टाइम उसको क्या स्टेप उठाएंगे ये हमें नहीं पता ना। मोदी सरकार ने एजुकेशन के बारे में मैं आप सरकार के लिए कह सकती हूँ कि इन्होंने जैसे हॉस्पिटल फैसिलिटीज़ काफ़ी अच्छी इन्होंने की हैं, गवर्नमेंट हॉस्पिटल में काफ़ी इलाज लोग करवा रहे हैं अपना अच्छा, और स्पोर्ट्स में इन्होंने बड़ा अच्छा अपना परफॉर्म दिया है। इनके बारे में मैं कह सकती हूँ, मोदी सरकार के बारे में मैं नहीं जानती। हॉस्पिटलाइज इन्होंने काफ़ी अच्छे किए हैं, और दोबारा की इन्होंने मतलब काफ़ी एजुकेशन के बारे में इन्होंने काफ़ी इंस्टीट्यूट अच्छे अच्छे खोले हैं, अपने स्कीम्स भी रखी हैं इन्होंने कि जो बच्चा ज़्यादा इंटेलिजेंट होगा किसी भी फील्ड में, उसको उधर एडमिशन होगी। इस तरीके से उन्होंने अपने स्कूल्स भी अपने उन्होंने किए हैं, यहाँ पे रिकॉग्नाइज़ किए हैं। और स्पोर्ट्स में उन्होंने बड़ा अच्छा परफॉर्म किया है। मेरी बेटी खुद स्पोर्ट्स में है तो हमें उसकी नॉलेज मिलती रहती है। तो उन्होंने अभी जो हैदराबाद में कैंप लगाया था, मतलब पूरी फैसिलिटीज़ जो हम पेरेंट्स भी नहीं दे सकते, उन्होंने वहाँ पे प्रोवाइड करवाई थी। तो इससे हम कहते हैं कि आप सरकार अच्छी है। सर देखो, अपनी अपनी ग्रेस है हर फील्ड की, है ना। वो पूरी पूरा इंडिया चला रहे हैं, आप सरकार पूरी अभी पंजाब चला रही है, तो अब क्या कह सकते हैं।
ਦੇਖੋ, ਅੱਜ ਤੱਕ ਤਾਂ ਮੈਨੂੰ ਕੋਈ ਸਰਕਾਰ ਅਜੇ ਤੱਕ ਵਧੀਆ ਨਹੀਂ ਲੱਗੀ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਧਰਮ ਦੇ ਆਧਾਰ 'ਤੇ ਕੁਛ ਜ਼ਿਆਦਾ ਹੀ ਹੁੰਦਾ ਵਾ। ਮੈਂ ਚਾਹੁੰਦੀ ਹਾਂ ਕਿ ਸਰਕਾਰ ਉਹੀ ਵਧੀਆ ਹੋਊਗੀ ਕਿ ਜਿਹੜੇ ਧਰਮ ਦੇ ਆਧਾਰ 'ਤੇ ਕੋਈ ਭੇਦਭਾਵ ਨਾ ਕਰੇ, ਸੰਵਿਧਾਨ ਦੇ ਲੈਵਲ 'ਤੇ ਨਾਲ ਚੱਲੇ।
ਨਹੀਂ ਨਹੀਂ, ਕੁਛ ਨਹੀਂ ਆਇਆ ਇਸ ਹੋਇਆ, ਐਵੇਂ ਹੀ ਬਸ ਹ- ਹਵਾ ਉਡਾਈ ਹੋਈ ਇਹਨਾਂ ਨੇ।
ਅ, ਉਹਨਾਂ ਨੇ ਇਹ ਵੀ ਕਿਹਾ ਸੀਗਾ ਕਾਲਾ ਧਨ ਵਾਪਸ ਆਏਗਾ, ਕੀ ਆ ਗਿਆ?
ਨਹੀਂ ਨਹੀਂ, ਉਹ ਵੀ ਨਹੀਂ ਆਇਆ। ਇੱਥੇ ਤਾਂ ਬਲੈਕ ਤੁਹਾਨੂੰ ਵੀ ਨਹੀਂ ਆਉਂਦਾ ਵਾਪਸ, ਜਿਹੜਾ ਆ ਗਿਆ ਹੋਇਆ।
ਆਪ ਸਰਕਾਰ ਦੇ ਕੁਝ ਕੀਤੇ ਹੋਏ ਕੰਮਾਂ ਦੇ ਬਾਰੇ ਕੀ ਕਹੋਗੇ?
ਕੋਈ ਕੰਮ ਨਹੀਂ ਕੀਤਾ, ਸਾਡੇ ਤਾਂ ਕੋਈ ਨਹੀਂ ਕੰਮ ਆਇਆ।
ਸਾਰਿਆਂ ਦੇ ਬਿਜਲੀ ਦੇ ਬਿੱਲ ਮਾਫ ਹੋਏ ਆ, ਤੁਹਾਡਾ ਨਹੀਂ ਬਿੱਲ ਮਾਫ?
ਇੱਕ ਬਿੱਲ ਮਾਫ ਦਾ ਕੀ ਹੁੰਦਾ? ਬਿੱਲ ਮਾਫ ਆ ਬਸ, ਉਸ ਤੋਂ ਇਲਾਵਾ ਤਾਂ ਕੁਛ ਹੈ ਹੀ ਨਹੀਂ ਆ। ਬਸ ਬਿੱਲ ਮਾਫ ਲਈ ਵੋਟਾਂ ਦਿੱਤੀਆਂ ਸੀ ਇਹਨਾਂ ਲੋਕਾਂ ਨੇ।
ਮੋਦੀ ਦੀ ਹੋਣੀ ਚਾਹੀਦੀ ਹੈ, ਮੋਦੀ ਦੀ ਹੋ ਰਹੀ ਹੈ, ਮੋਦੀ ਦਾ ਹੀ ਹੋਣਾ ਚਾਹੀਦਾ। ਸਾਰੇ ਹੀ ਵਧੀਆ ਕੀਤੇ ਉਹਨਾਂ ਨੇ ਪੰਜਾਬ ਵਾਸਤੇ, ਕੋਈ ਵੀ ਮਾੜਾ ਨਹੀਂ ਕੀਤਾ ਉਹਨਾਂ ਨੇ। ਨਹੀਂ ਚਲੋ ਉਹ ਤਾਂ ਨਹੀਂ ਆਇਆ, ਉੱਦਾਂ ਤਾਂ ਉਹਨਾਂ ਨੇ ਬਹੁਤ ਗਰੀਬ ਦੀ ਹੈਲਪ ਤਾਂ ਬਹੁਤ ਕੀਤੀ ਹੈ। ਦੇਖੋ ਕਈ ਕਈ ਕਿੰਨੀਆਂ ਸਹੂਲਤਾਂ ਉਹਨਾਂ ਨੇ ਦਿੱਤੀਆਂ ਹੈਗੀਆਂ, ਗਰੀਬ ਨੂੰ ਕਾਫੀ ਸਹੂਲਤਾਂ ਮਿਲੀਆਂ ਨੇ। ਮਤਲਬ ਚਲੋ ਸਾਡੇ ਵਰਗਿਆਂ ਨੂੰ ਨਹੀਂ, ਮਤਲਬ ਗਰੀਬ ਲੋਕਾਂ ਨੂੰ ਤਾਂ ਸਿਲੰਡਰ ਵਗੈਰਾ ਹਰੇਕ ਚੀਜ਼ ਮਤਲਬ ਉਹਨਾਂ ਨੇ ਦਿੱਤੀ ਹੈ, ਬਹੁਤ ਸਹੂਲਤਾਂ ਦਿੱਤੀਆਂ। ਮੈਂ ਹੁਣ ਤਾਂ ਮੋਦੀ ਦੇ ਹੱਕ ਵਿੱਚ ਹੀ ਹਾਂ।